ਬਦਲਾਅ ਦੀ ਲਹਿਰ ਚੱਲ ਪਈ ਹੈ। ਪੰਜਾਬ ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ। ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ, ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ। ਜੇਕਰ ਪੰਜਾਬ ਤੋਂ ਨਸ਼ਿਆਂ ਨੂੰ ਜੜ੍ਹ ਤੋਂ ਮਿਟਾਉਣਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਪਹੁੰਚ ਰਹੀ ਹੈ। ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਓ।
ਇਹ ਗੱਡੀ ਇੱਧਰੋਂ ਆ ਰਹੀ ਸੀਗੀ, ਘੱਟੋ ਘੱਟ ਸੌ ਦੇ ਸੌ ਪਲੱਸ ਸਪੀਡ ਸੀਗੀ ਜੀ। ਜਦੋਂ ਗੱਡੀ ਇੱਥੇ ਕ੍ਰਾਸ ਕਰਨ ਲੱਗੇ, ਪਿੱਛੋਂ ਨਾ ਅਨਕੰਟਰੋਲ ਹੁੰਦੀ ਆ ਰਹੀ ਸੀ ਗੱਡੀ।
ਅੱਛਾ
ਮੂਹਰੇ ਸੀ ਦੋ ਇਲੈਕਟ੍ਰਿਕ ਇਲੈਕਟ੍ਰਿਕ ਆਟੋ ਨਹੀਂ ਆਪਣੇ ਚੱਲੇ ਸਵਾਰੀਆਂ ਵਾਲੇ, ਉਹ ਸੀਗੇ ਜੀ। ਜਾਂ ਫਿਰ ਉਹਨਾਂ ਦੇ ਵੱਜਦੀ, ਫਿਰ ਇਹਨਾਂ ਨੇ ਜਦੋਂ ਬ੍ਰੇਕ ਬਰੂਕ ਮਾਰੇ, ਗੱਡੀ ਘੁੰਮਣ ਸਾਰ ਹੀ ਇਹ ਗੱਡੀ 'ਚ ਵੱਜ ਗਈ ਆ ਕੇ ਜੀ।
ਅੱਛਾ, ਕਿੰਨੇ ਲੋਕ ਸੀਗੇ ਵਿੱਚ?
ਇੱਕ ਅ, ਤਿੰਨ ਜਣੇ ਸੀਗੇ ਜੀ।
ਅੱਛਾ, ਕੀ ਕੀ ਕਿਤੇ ਸੱਟਾਂ ਲੱਗੀਆਂ?
ਇੱਕ ਮੁੰਡੇ ਦੇ ਥੋੜੇ ਲੱਤ ਤੇ ਫ੍ਰੈਕਚਰ ਆ ਜੀ, ਤੇ ਇੱਕ ਥੋੜਾ ਮੱਥੇ ਤੇ ਆ, ਤੇ ਬਾਕੀ ਸਕ੍ਰੈਚ ਬਾਹਾਂ ਬੂਹਾਂ ਦੂਜੇ ਤੀਸਰੇ ਬੰਦੇ ਦੇ ਆ।
ਅੱਛਾ, ਗੱਡੀ ਦੀ ਏਅਰ ਬੈਗ
ਜਿਹੜਾ ਡਰਾਈਵਰ ਡਰਾਈਵਿੰਗ ਕਰਦਾ ਸੀ, ਉਹਦੇ ਸੱਟ ਜ਼ਿਆਦਾ ਸੀ ਥੋੜੀ ਲੱਤ ਤੇ।
ਗੱਡੀ ਦੇ ਏਅਰ ਬੈਗ ਵੀ ਖੁੱਲ ਗਏ। ਕਿੰਨੀ ਸਪੀਡ ਸੀਗੀ?
ਸੌ ਦੇ ਪਲੱਸ ਸੌ ਸੀਗੀ ਸਪੀਡ ਜੀ, ਸੌ ਦੇ ਨੇੜੇ ਤੇੜੇ ਬਸ।
ਤੇ ਹੁਣ ਪੁਲਿਸ ਮੌਕੇ ਤੇ ਪਹੁੰਚੀ ਹੈ?
ਹਾਂਜੀ, ਪੁਲਿਸ ਹੁਣ ਆਈ ਹੈ, ਪੁਲਿਸ ਵੀ ਆ ਗਈ। ਬਾਕੀ ਉਹਨਾਂ ਨੂੰ ਐਡਮਿਟ ਕਰਵਾਤਾ ਇੱਥੇ ਹਸਪੀਟਲ 'ਚ ਹੀ।
ਅੱਛਾ ਜੀ।
ਹਾਂਜੀ, ਕਾਲ ਵੀ ਕਰਤੀ ਐਂਬੂਲੈਂਸ ਤੇ।
ਤੇ ਜਿਹੜੀ ਜਿਹੜੀ ਗੱਡੀ ਟਰੱਕ ਦੇ ਵਿੱਚ ਵੱਜਿਆ, ਉਹ ਟਰੱਕ ਵਾਲੇ ਨੂੰ ਵੀ ਇਹਨਾਂ ਨੇ ਹਿਰਾਸਤ 'ਚ ਲਿਆ ਵਾ ਕਿ ਨਹੀਂ? ਕਿਉਂਕਿ ਰੋਡ ਤੇ ਖੜੀ ਹੈ।
ਨਹੀਂ, ਟਰੱਕ ਵਾਲੇ, ਬਾਕੀ ਟਰੱਕ ਵਾਲੇ ਦੀ ਕੋਈ ਗਲਤੀ ਨਹੀਂ ਜੀ ਵੈਸੇ ਤਾਂ ਦੇਖਿਆ ਜਾਵੇ ਤਾਂ।
ਨਹੀਂ, ਰੋਡ ਤੇ ਤਾਂ ਖੜਾ ਸੀ ਨਾ, ਰੋਡ ਤੇ ਖੜਾ ਸੀ ਜੀ, ਆਪਣਾ
ਹਾਂਜੀ
ਪਤਾ ਨਹੀਂ ਹੁਣ ਵੀਰ ਜੀ ਗੱਡੀ ਖਰਾਬ ਹੈ ਜਾਂ
ਚੰਡੀਗੜ੍ਹ ਰੋਡ ਸੀਗਾ, ਇਹ ਗਲੀ
ਹਾਂਜੀ, ਉਹ ਕੋਈ ਮੈਨੂੰ ਲੱਗਦਾ ਸ਼ਾਇਦ ਗੱਡੀ 'ਚ ਪ੍ਰੋਬਲਮ ਸੀ ਕੋਈ ਇਹਦੇ 'ਚ ਜੀ।
ਕਿਆ ਹੈ।
ਅੱਛਾ,
ਹਾਂ, ਉਹ ਤਾਂ ਕਰਕੇ ਰੋਡ ਹੈ ਤਾਂ ਸਾਈਡ ਤੇ ਲੱਗੀ ਗੱਡੀ।
ਪਰ ਫਿਰ ਕੋਈ ਇਹਦੇ ਤੇ ਰਿਫਲੈਕਟਰ ਲਾਈਟ ਵੀ ਨਹੀਂ ਲੱਗੀ ਹੋਈ ਜਾਂ ਕਿਸੇ ਤਰ੍ਹਾਂ ਦਾ ਕੋਈ ਝਾੜੀ ਬੂਟਾ ਜਾਂ ਕੋਈ ਬੰਦਾ ਖੜਾਇਆ ਹੁੰਦਾ ਜਿਹਦੇ ਤੇ ਪਤਾ ਲੱਗ ਜਾਂਦਾ ਹਨਾ ਕਾਰਵਾਈ।
ਹਾਂਜੀ ਹਾਂਜੀ, ਉਹ ਮੰਨਦੇ ਆਪਾਂ ਇਸ ਗੱਲੋਂ ਤਾਂ ਮੰਨਦੇ ਹਾਂ, ਹਾਂਜੀ ਉਹ ਤਾਂ ਆਪਾਂ, ਹਾਂਜੀ ਹਾਂਜੀ, ਉਹ ਤਾਂ ਗੱਲ ਤਾਂ ਮੰਨਦੇ ਆਪਾਂ ਜੀ।
ਦੇਖਿਆ ਤਾਂ ਨਹੀਂ ਆ, ਸੁਣਿਆ ਮੈਂ ਇੱਦਾਂ ਵੀ ਇਹ ਬਰਗਰ ਬੁਰਗਰ ਖਾ ਰਹੇ ਸੀ, ਠੰਡਾ ਠੁੰਡਾ ਪੀ ਰਹੇ ਸੀ, ਗੱਡੀ ਸਪੀਡ ਦੇ ਵਿੱਚ ਸੀ ਐਨ ਬਾਈ ਖੜੀ ਗੱਡੀ ਦੇ ਵਿੱਚ ਲਿਆ ਕੇ ਠੋਕਿਆ ਇਹਨਾਂ ਨੇ।
ਅੱਛਾ ਜੀ, ਅੱਛਾ, ਕਿੰਨੀ ਸਪੀਡ ਸੀਗੀ ਜਦੋਂ ਠੁਕਿਆ ਗੱਡੀ?
ਹਾਂਜੀ, ਮੇਰੇ ਹਿਸਾਬ ਦੇ ਸੌ ਦੀ ਸਪੀਡ ਤਾਂ ਹੋਏਗੀ ਘੱਟ ਤੋਂ ਘੱਟ।
ਤੁਸੀਂ ਨੇੜੇ ਤੇੜੇ ਹੀ ਸੀਗੇ ਉਦੋਂ ਪਤਾ ਲੱਗਿਆ?
ਹਾਂ, ਨੇੜੇ ਤੇੜੇ ਸੀ ਭਾਜੀ।
ਅੱਛਾ, ਤੇ ਕਿੰਨੇ ਵਿਅਕਤੀ ਸੀਗੇ ਗੱਡੀ ਦੇ ਵਿੱਚ?
ਮੇਰੇ ਖਿਆਲ ਤਿੰਨ ਚਾਰ ਜਣੇ ਆਏ ਸੀ ਭਾਜੀ, ਤਿੰਨ ਜਣੇ।
ਤਿੰਨ ਜਣੇ ਤਿੰਨ ਜਣੇ ਸੀਗੇ।
ਹਾਂਜੀ।
ਤਾਂ ਘੁੰਮ ਉੜਦੀ ਆਈ ਹੈ ਗੱਡੀ ਉੱਥੋਂ ਦੀ ਸਿੱਧੀ।
ਸੋਨੂ ਜੀ, ਸੋਨੂ ਜੀ, ਮੇਰੀ ਗੱਲ ਸੁਣੋ, ਇਹ ਜਿਹੜਾ ਟਰੱਕ ਖੜਾ ਵਾ, ਤੁਸੀਂ ਇਹਦੇ ਡਰਾਈਵਰ ਦੇ ਨਾਲ ਆਏ ਹੋਏ?
ਆਹੋ।
ਅੱਛਾ, ਕੀ ਇਹ ਇਹ ਟਰੱਕ ਕਿਉਂ ਖੜਾ ਸੀਗਾ ਰੋਡ ਦੇ ਉੱਤੇ?
ਕਿੱਥੇ? ਉਹ ਸਾਹਮਣੇ ਕੈਸ਼ ਲੈਣ ਗਿਆ ਡਰਾਈਵਰ, ਉੱਥੋਂ ਲੋਡ ਕੀਤੀ ਹੈ ਵਰਧਮਾਨ ਚੋਂ।
ਇਹ ਰੋਡ ਤੇ ਕਿਉਂ ਖੜਾ?
ਡਰਾਈਵਰ ਤੁਸੀਂ ਹੋ।
ਅੱਛਾ, ਤੇ ਰੋਡ ਤੇ ਖੜਾਈ ਹੋਈ ਹੈ, ਇਹਦੇ ਕਰਕੇ ਐਕਸੀਡੈਂਟ ਹੋਇਆ ਵਾ।
ਹਾਂਜੀ ਭਾਜੀ, ਰੋਡ ਤੇ ਕਿੰਨੀ ਤਾਂ ਅੰਦਰ ਹੈ, ਚਿੱਟੀ ਲਾਈਨ ਤੋਂ ਅੰਦਰ ਖੜੀ ਹੈ ਗੱਡੀ ਭਾਜੀ।
ਅੱਛਾ ਜੀ, ਚਿੱਟੀ ਲਾਈਨ ਤੋਂ ਅੰਦਰ ਖੜੀ ਹੈ।
ਹਾਂਜੀ।
ਤਾਂ ਹੁਣ ਜਿਹੜਾ ਹਾਦਸਾ ਹੋਇਆ, ਤਿੰਨ ਲੋਕਾਂ ਦੀ ਮੈਨੂੰ ਲੱਗਾ ਸੱਟਾਂ ਲੱਗੀ।
ਹਾਂ, ਤਾਂ ਉਹਨਾਂ ਨੇ ਸ਼ਰਾਬ ਪੀਤੀ ਹੋਈ ਹੈ। ਆਜੋ, ਬੋਤਲਾਂ ਦਿਖਾ ਦਿੰਦੇ ਤੁਹਾਨੂੰ ਗੱਡੀ ਚੋਂ।
ਅੱਛਾ ਜੀ,
ਹਾਂ ਹਾਂ, ਮੈਂ ਦਿਖਾਨਾ, ਆਜੋ ਭਈਆ, ਤੁਹਾਨੂੰ ਪੀ ਰਿਹਾ ਸੀ ਬੰਦਾ।
ਅੱਛਾ, ਜਿਹੜੀ ਜਿਹੜੀ ਤੁਸੀਂ ਰੋਡ ਤੇ ਖੜਾਈ ਆ, ਉਹ ਨਹੀਂ ਗਲਤੀ ਹੈਗੀ, ਉਹਨਾਂ ਦੀ ਗਲਤੀ ਹੈ, ਤੁਸੀਂ ਇਹ ਕਹਿ ਰਹੇ ਹੋ ਮਤਲਬ?
ਭਾਜੀ, ਹੁਣ ਸ਼ਰਾਬ ਪੀ ਕੇ ਗਲਤ ਚਲਾਊਗਾ ਤਾਂ ਮਾਰੂਗਾ ਹੀ ਸਾਨੂੰ। ਮੈਨੂੰ ਮਾਰਤਾ ਸੀ ਇੱਥੇ ਉਹਨੀ, ਭੱਜ ਗਿਆ ਮੈਂ ਉਹ ਥਾਣੇ ਦਾ।
ਅੱਛਾ,
ਐਡੇ ਰਸ਼ੀ ਏਰੀਏ 'ਚ ਉਹ ਕਾਲਾ ਚੌਂਕ ਤੱਕ ਇੱਥੇ ਸਾਲਾ ਤਿਲ ਡਿੱਗਿਆ ਭੁੰਜੇ ਨਹੀਂ ਡਿੱਗਦਾ।
ਹੂੰ
ਤੁਹਾਨੂੰ ਲੱਗਦਾ ਇੱਥੇ ਗੱਡੀ ਖੜੀ ਜਾਣੀ ਜਸਟੀਫਾਈਡ ਆ?
ਉਹ ਭਾਜੀ ਨਾ ਭਾਜੀ ਅੰਦਰੋਂ ਲੋਡ ਕਰਕੇ ਨਿਕਲ।
ਯਾਰ ਪੂਰੀ ਪਾਵਰ 'ਚ ਆ, ਓਕੇ ਆ ਸਾਡੀ ਰਿਪੋਰਟ।
ਭਾਜੀ, ਪਾਵਰ ਚ ਨਹੀਂ, ਰੋਡ ਤੇ ਹੀ ਖੜਨਾ ਸੀ, ਕਿੱਥੇ ਖੜਾਂਗੇ
ਕੌਨਫੀਡੈਂਟ ਲਾ ਲਓ ਜਾਂ ਤੁਸੀਂ ਕਹਿ ਦੋ ਵੀ ਸਾਡੀ ਪੋਜ਼ਿਟਿਵ ਰਿਪੋਰਟ ਅਸੀਂ ਖੜੀ ਕਰ ਸਕਦੇ ਹਾਂ ਜੀ ਐਡੇ ਰਸ਼ੀ ਏਰੀਆ ਦੇ ਵਿੱਚ।
ਨਹੀਂ ਤੁਹਾਡੇ ਕੋਲ ਕੋਈ ਅਥਾਰਟੀ ਹੈਗੀ ਹੈ, ਤੁਸੀਂ ਰੋਡ ਤੇ ਖੜਾ ਸਕਦੇ, ਜਿੱਥੇ ਮਰਜ਼ੀ ਖੜਾ ਸਕਦੇ ਹੋ।
ਭਾਜੀ? ਸ਼ਹਿਰ।
ਚੰਡੀਗੜ੍ਹ ਰੋਡ ਚੱਲਦਾ ਪਿਆ ਹੈ ਰੋਡ, ਤੁਸੀਂ ਕਹਿੰਦੇ ਤੁਸੀਂ ਵਾਈਟ ਲਾਈਨ ਦੀ ਗੱਲ ਕਰਦੇ ਹੋ, ਵਾਈਟ ਲਾਈਨ ਤੋਂ ਵੀ ਪਰੇ
ਹਾਂਜੀ ਭਾਜੀ, ਰੋਡ ਤੇ ਰੋਡ ਤੇ ਹੀ ਖੜਾਂਗੇ।
ਵਾਈਟ ਲਾਈਨ ਇੱਥੇ ਹੈ ਨਹੀਂ, ਉਹ ਸੜਕ ਦੇ ਸੈਂਟਰ 'ਚ ਵਾਈਟ ਲਾਈਨ ਆ, ਉਹ ਡਿਵਾਈਡਿੰਗ ਰੋਡ ਆ।
ਖੜੀ ਹੈ।
ਉਹਦਾ ਮਤਲਬ ਕੀ ਆ? ਹੈਵੀ ਗੱਡੀਆਂ ਇੱਧਰ, ਛੋਟੀਆਂ ਉੱਧਰ।
ਅੱਛਾ,
ਉਹ ਮਤਲਬ ਉਹਦਾ ਉਹ ਪਾਰਕਿੰਗ ਵਾਲੀ ਪੱਟੀ ਨਹੀਂ ਹੈ। ਇੱਥੇ ਜ਼ੂਮ ਕਰੋ ਜੀ ਮਾੜਾ ਜਿਹਾ, ਦੇਖੋ ਪਾਰਕਿੰਗ ਵਾਲੀ ਪੱਟੀ ਦਿਖ ਰਹੀ ਹੈ ਤੁਹਾਨੂੰ?
ਉਹ ਪੱਟੀ ਹੈ ਹੀ ਨਹੀਂ, ਪੱਟੀ ਨਹੀਂ ਹੈਗਾ ਬਣਿਆ।
ਅੱਛਾ, ਫਿਰ ਜਿੱਥੇ ਮਰਜ਼ੀ ਖੜਾ ਸਕਦੇ ਹੋ।
ਫਿਰ ਤੁਸੀਂ ਹੁਣੇ ਬਿਆਨ ਦਿੱਤਾ ਵੀ ਭਾਜੀ ਵਾਈਟ ਪੱਟੀ ਦੇ ਅੰਦਰ ਕਢਾਈ ਆ।
ਤੁਸੀਂ ਵਾਈਟ ਪੱਟੀ ਦੇਖ ਕੇ ਲਾਉਂਦੇ ਹੁੰਦੇ ਹੋ ਫਿਰ ਗੱਡੀ?
ਭਾਜੀ ਯਾਰ ਖੜਦੇ ਐ ਥੋੜੀ ਪਤਾ ਹੁੰਦਾ ਕੀ ਹੋ ਜਾਣਾ, ਪਤਾ ਸੀ ਸਾਨੂੰ ਐ।
ਵਾਈਟ ਪੱਟੀ ਚਾਰ ਫੁੱਟ ਦੀ ਹੁੰਦੀ ਆ ਸਿਰਫ, ਜਿਹੜੀ ਗ੍ਰੀਨ ਬੈਲਟ ਹੁੰਦੀ ਆ, ਸਰਵਿਸ ਲੇਨ ਜਿਹਨੂੰ ਕਹਿ ਦਈਏ।
ਅੱਛਾ,
ਤੁਹਾਡੀ ਜਿਹੜੀ ਗੱਡੀ ਖੜੀ ਹੈ ਨਾ, ਕਿਸੇ ਦੀ ਜਾਨ ਜਾ ਸਕਦੀ ਉਹ ਗੱਡੀ ਖੜੀ ਹੋਣ ਨਾਲ।
ਚੱਲ ਐ
ਤੁਸੀਂ ਮੰਨਦੇ ਹੋ ਇਹ ਗੱਲ ਨੂੰ?
ਜਾਨ ਤਾਂ ਆਪਣੀ ਚੱਲੀ ਵੀ ਸੀ, ਇੱਥੇ ਖੜੇ ਆ ਵੀ।
ਅੱਛਾ, ਤਿੰਨ ਬੰਦਿਆਂ ਦਾ ਕੁਝ ਨਹੀਂ, ਤੁਹਾਡਾ ਵਾ ਪਹਿਲਾਂ
ਹਾਂਜੀ,
ਮਤਲਬ ਤੇਰੀ ਮਤਲਬ ਤੁਹਾਡੀ ਜਾਨ ਜਾਨ ਆ, ਉਹ ਤਿੰਨ ਬੰਦੇ
ਆਜੋ ਸ਼ਰਾਬ ਪੀ, ਆਜੋ ਇੱਕ ਮਿੰਟ,
ਤਿੰਨ ਬੰਦਿਆਂ ਦਾ ਕੋਈ ਨਹੀਂ,
ਦੀ ਸੱਟਾਂ ਲੱਗੀਆਂ, ਉਹ ਜਾਨ ਜਾਨੀ
ਆਜੋ ਤੁਹਾਨੂੰ
ਜਾਂ ਉਹਨਾਂ ਨੇ ਪੈਗ ਲਾਏ
ਹੈ।
ਇੱਕ ਮਿੰਟ ਆਓ, ਤੁਹਾਨੂੰ ਸ਼ਰਾਬ ਦੀਆਂ ਬੋਤਲਾਂ ਦਿਖਾਣਾ।
ਹੋਏ ਆ ਤਾਂ
ਜਦੋਂ ਇੱਥੇ ਅਸੀਂ ਸਾਨੂੰ ਐਕਸੀਡੈਂਟ ਬਾਰੇ ਜਾਣਕਾਰੀ ਮਿਲੀ ਆ, ਅਸੀਂ ਮੌਕੇ ਤੇ ਪਹੁੰਚੇ ਆ ਤਾਂ ਇਹ ਗੱਡੀ ਦੇ ਵਿੱਚ ਦੋ ਜਾਣੇ ਸੀਗੇ ਜੋ ਇੰਜਰਡ ਸੀਗੇ। ਇੱਕ ਜਾਣੇ ਦਾ ਡਰਾਈਵਰ ਸਾਈਡ ਜਿਹੜੀ ਸੀਗੀ ਉਹ ਲੱਤ ਡੈਸ਼ਬੋਰਡ ਦੇ ਵਿੱਚ ਫਸੀ ਹੋਈ ਸੀਗੀ, ਟਰੱਕ ਦੇ ਨਾਲ ਐਕਸੀਡੈਂਟ ਹੋਇਆ ਵਾ।
ਅੱਛਾ ਜੀ।
ਠੀਕ ਆ ਜੀ, ਉਹਨਾਂ ਦੋਨਾਂ ਨੂੰ ਨੀਅਰ ਹਸਪੀਟਲ ਦੇ ਵਿੱਚ ਐਡਮਿਟ ਕਰਵਾ ਦਿੱਤਾ ਗਿਆ, ਠੀਕ ਆ ਉਹ। ਤੇ ਹੁਣ ਗੱਡੀ ਨੂੰ ਕ੍ਰੇਨ ਮੰਗਾ ਕੇ ਸਾਈਡ ਤੇ ਕਰ ਰਹੇ ਆ। ਬਾਕੀ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਅਸੀਂ ਜਿਵੇਂ ਵੀ ਹੋਊਗੀ ਇਨਵੈਸਟੀਗੇਸ਼ਨ ਕਰਾਂਗੇ।
ਸਰ, ਬੰਦੇ ਦੋ ਸੀ ਜਾਂ ਤਿੰਨ ਸੀ?
ਦੋ ਸੀਗੇ ਜੀ, ਪਰ ਸਾਨੂੰ ਤਾਂ ਦੋ ਦਾ ਹੀ ਪਤਾ ਲੱਗਾ ਜੋ ਅਸੀਂ ਆਏ ਹਾਂ, ਦੋ ਸੀ ਜਾਂ ਇੱਕ ਤੀਸਰਾ ਪਰਸਨ ਹੋ ਸਕਦਾ ਉਹ ਬਿਲਕੁਲ ਠੀਕ ਹੋਵੇ, ਨਾਲ ਗੱਡੀ ਦੇ ਵਿੱਚੋਂ ਨਿਕਲਿਆ ਸੀ, ਪਰ ਸਾਨੂੰ ਜਿਹੜੇ ਦੋ ਬੰਦੇ ਸੀ ਉਹਨਾਂ
ਨਹੀਂ, ਲੋਕ ਦੱਸ ਰਹੇ ਤਿੰਨ ਸੀਗੇ।
ਇੱਕ ਆਪਣੇ ਆਪ ਆਪਣੇ ਆਪ ਨਿਕਲ ਕੇ
ਦੇ ਸੱਟਾਂ ਲੱਗੀਆਂ ਸੀ।
ਕਾਰਨ ਕੀ ਰਿਹਾ ਐਕਸੀਡੈਂਟ ਹੋਣ ਦਾ ਕਾਰਨ ਕੀ?
ਐਡਮਿਟ ਹੋ ਗਿਆ।
ਐਕਸੀਡੈਂਟ ਹੋਣ ਦਾ ਕਾਰਨ ਇਹੀ ਆ ਵੀ ਗੱਡੀ ਥੋੜ੍ਹੀ ਜਿਹੀ ਕਹਿੰਦੇ ਤੇਜ਼ ਸੀਗੀ, ਜੋ ਸਾਨੂੰ ਪਤਾ ਲੱਗਾ ਪਬਲਿਕ ਤੋਂ, ਤੇ ਟਰੱਕ ਦੀ ਬੈਕ ਸਾਈਡ ਵੱਜੀ ਆ ਕੇ।
ਅੱਛਾ ਜੀ। ਸਰ, ਇਹ ਟਰੱਕ ਰੋਡ ਤੇ ਖੜਾ ਸੀਗਾ?
ਨਹੀਂ, ਟਰੱਕ ਰੋਡ ਤੇ, ਹਾਂਜੀ, ਟਰੱਕ ਰੋਡ ਤੇ ਖੜਾ ਸੀਗਾ।
ਸਰ, ਇਹ ਤੇ ਵੀ ਕਾਰਵਾਈ ਹੋਊਗੀ ਵੀ ਇਹ ਰੋਡ ਤੇ ਚੱਲਦੀ ਰੋਡ ਤੇ ਖੜਾ?
ਹਾਂਜੀ, ਜੋ ਵੀ ਕਾਨੂੰਨੀ ਜੋ ਵੀ ਬ- ਜਿਹਦੇ ਤੇ ਵੀ ਜੋ ਵੀ ਬ- ਕਾਰਵਾਈ ਬਣਦੀ ਹੋਊਗੀ ਉਹ ਹੋਊਗੀ, ਜੋ ਵੀ ਕਾਨੂੰਨੀ ਕਾਰਵਾਈ ਜਿਹਦੇ ਤੇ ਬਣਦੀ ਉਹ ਹੋਊਗੀ ਜੀ।
ਰੇਡੀਅਮ ਟੇਪ ਲੱਗੀ ਨਹੀਂ।
ਸਰ, ਦੋ ਸੌ ਤਿੰਨ ਸੌ ਮੀਟਰ ਤੇ ਨਾਕਾ ਵੀ ਲੱਗਿਆ ਹੋਇਆ ਵਾ, ਪੁਲਿਸ ਟ੍ਰੈਫਿਕ ਪੁਲਿਸ ਖੜੀ ਆ, ਫਿਰ ਉਹਦੇ ਬਾਵਜੂਦ ਵੀ ਇਹ ਟਰੱਕ ਇੱਥੇ ਖੜਾ ਸੀ।
ਪਰ ਸਰ ਹੁਣ ਉਹ ਨਾਕਾ ਤਾਂ ਉਹ ਇੱਕ ਜਗ੍ਹਾ ਤੇ ਪੱਕਾ ਲੱਗਾ ਹੋਇਆ ਨਾ, ਪਰ ਗੱਡੀਆਂ ਤਾਂ ਉੱਥੋਂ ਕ੍ਰੋਸ ਕਰਕੇ ਆ ਗਈਆਂ ਨਾ, ਇਸ ਕਰਕੇ ਨਾਕੇ ਵਾਲੇ ਤਾਂ ਹੁਣ ਉੱਥੇ ਨਾਕਾ ਹੀ ਲਾਉਣਗੇ ਨਾ।
ਹਾਂਜੀ ਹਾਂਜੀ ਹਾਂਜੀ। ਸਰ, ਇਹਨਾਂ ਤੇ ਵੀ ਸਖਤ ਕਾਰਵਾਈ ਕੀਤੀ ਜਾਊਗੀ ਟਰੱਕ ਵਾਲੇ ਤੇ?
ਹਾਂਜੀ ਹਾਂਜੀ, ਜਿਹਦੇ ਤੇ ਵੀ ਜਿਹਦੀ ਕੋਈ ਗਲਤੀ ਹੋਊਗੀ ਉਹ ਤੇ ਸਖਤ ਕਾਰਵਾਈ ਕੀਤੀ ਜਾਊਗੀ ਜੀ।
ਅੱਛਾ ਜੀ, ਟਰੱਕ ਵਾਲੇ ਨੂੰ ਫਿਰ ਹੁਣ ਤੱਕ ਤੁਸੀਂ ਲਿਆ ਕਸਟਡੀ 'ਚ ਲਿਆ ਆਪਣੇ?
ਹਾਂਜੀ ਹਾਂਜੀ, ਟਰੱਕਾਂ ਨੂੰ ਕਸਟਡੀ ਦੇ ਵਿੱਚ ਲਿਆ ਹੋਇਆ ਜੀ।